ਕੋਲੇ।
ਮਾਤਾ ਜੀ ਆ ਗਿਆ ਮੈਂ, ਮਨ ਨੂੰ ਮੋਹਦੀ ਸੂਰਤ ਪਿਆਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਗੁਰ ਮੂਹਰੇ ਸੇ ਰੱਖ ਕੇ ਜਗ ਤੇ ਸੇਠ ਕਰੇ ਅਰਜ਼ੋਈ, ਕਹੇ ਤਾਰੋ ਗੋਬਿੰਦ ਜੀ ਮੇਰੀ ਹੋਰ ਠਾਰ ਨਾ ਕੋਈ।
ਵਰ ਦਿੱਤੇ ਸੇ ਫੜ ਕੇ ਗੁਰਾਂ ਨੇ ਬਾਤ ਸਮਝ ਕੇ ਸਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਪਟਨੇ ਤੋਂ ਅਨੰਦਪੁਰ ਨੂੰ ਤੁਰ ਪਏ ਹੁਕਮ ਪਿਤਾ ਦਾ ਪਾ ਕੇ, ਲੱਖਾਂ ਨੂੰ ਦਰਸ਼ਨ ਦੇ ਪਹੁੰਚੇ ਜਾ ਲਖਨੂਰ ਚ ਆ ਕੇ।
ਆਰਫ ਸ਼ਾਹ ਫੱਕਰ ਨੂੰ, ਆਰਫ ਸ਼ਾਹ ਫੱਕਰ ਨੂੰ, ਆਰਫ ਸ਼ਾਹ ਫੱਕਰ ਨੂੰ ਗੁਰਾਂ ਨੇ ਰਮਜ਼ ਦਿਲੋਂ ਤੱਕ ਮਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜੀ ਪੀਰ ਜੀ ਲੱਭਾ ਨੀ, ਜੀ ਪੀਰ ਜੀ ਲੱਭਾ ਨੀ, ਜੀ ਪੀਰ ਜੀ ਲੱਭਾ ਨੀ, ਜਿਸ ਨੂੰ ਲੱਭ ਰਹੇ ਓ ਚਿਰ ਦੇ, ਹੱਥ ਆਇਆ ਅਜੇ ਨਹੀਂ, ਜਿਸ ਦੇ ਮਗਰ ਕਦੋਂ ਦੇ ਫਿਰਦੇ।
ਹੋ ਪੀਰ ਨਿਹਾਲ ਗਿਆ, ਹੋ ਹੈਰਾਨ ਗਏ ਨਰ ਨਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜਾਂ ਹੁਕਮ ਜਾਂ ਬਾਪੂ ਦਾ, ਇਹ ਤੂੰ ਚੱਲ ਅਨੰਦਪੁਰ ਆਇਆ, ਸਤਿਗੁਰ ਦੇ ਚਰਨਾਂ ਨੂੰ ਮਾਤਾ ਗੁਜਰੀ ਨੇ ਹੱਥ ਲਾਇਆ।
ਪੁੱਤ ਜਿਸ ਦਾ ਖੇਡੇਗਾ, ਸਾਰੇ ਜੱਗ ਤੋਂ ਖੇਡ ਨਿਆਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਕਸ਼ਮੀਰੀ ਪੰਡਤਾਂ ਨੇ ਆ ਕੇ ਜਾਂ ਕਰੀਆਂ ਅਰਦਾਸਾਂ, ਹੱਥ ਚੁੱਕ ਲਈ ਜਾਫਰ ਨੇ, ਹੁਣ ਨਹੀਂ ਸੂਤ ਆਉਂਦੀਆਂ ਰਾਸਾਂ।
ਸਭ ਧਰਮ ਦੇ ਮੰਦਰਾਂ ਨੂੰ ਬੰਦੇ ਟਾਰੇ ਨੇ ਸਰਕਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜਦ ਧਰਮ ਦੇ ਸੀਨੇ 'ਚ ਠੋਕੀ ਜ਼ੋਰ ਜਬਰ ਨੇ ਕਿੱਲੀ, ਕਿਹਾ ਹੱਸ ਕੇ ਗੋਬਿੰਦ ਨੇ, ਬਾਪੂ ਸੀਸ ਵਾਰ ਜਾ ਦਿੱਲੀ।
ਨਹੀਂ ਠੱਲਣੀ ਹੋਰ ਕਿਸੇ ਨੇਰੀ ਜ਼ੋਰ ਜਬਰ ਦੀ ਭਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਲੜ ਜੁੱਧ ਭੰਗਾਣੀ ਦਾ ਪਿੱਛੋਂ ਸਾਜੇ ਪੰਜ ਪਿਆਰੇ, ਫਿਰ ਆਖਿਆ ਲੋਕੋ ਏ, ਲੱਖ ਲੱਖ ਨਾਲ ਲੜਨਗੇ ਸਾਰੇ।
ਲਓ ਮਰਜ਼ੀ ਜਿਸ ਲੈਣੀ, ਮਿਲਦੀ ਸਿਰ ਦੇ ਕੇ ਸਰਦਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
7 ਮਹੀਨੇ ਅਨੰਦਪੁਰ ਨੂੰ ਘੇਰੇ ਰੱਖੇ ਰਾਜਿਆਂ ਪਾ ਕੇ, ਨਾ ਗੁਰ ਨੂੰ ਜਿੱਤ ਸਕੇ ਹੱਥੀਂ ਫੱਟ ਮੁੜੇ ਕਈ ਖਾ ਕੇ।
ਨਾ ਕੂੜ ਦੀ ਪੇਸ਼ ਗਈ, ਸਿੱਖਾਂ ਦਿਲ ਸਚਿਆਈ ਧਾਰੀ। ਕਲਗੀਧਰ ਪ੍ਰੀਤਮ ਨੂੰ
ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਦੀਆਂ ਤੇ ਸਾਡੀਆਂ ਲਵਾਓ ਹਾਜ਼ਰੀਆਂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਪਰਦਾਇ ਕਾਰ ਸੇਵਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਹੈੱਡਕੁਆਟਰ ਦਨੌਦਾ ਸਾਹਿਬ, ਸੰਤ ਗਿਆਨੀ ਕਸ਼ਮੀਰ ਸਿੰਘ ਜੀ, ਗੁਰਦੁਆਰਾ ਕਲਿਆਣਸਰ ਸਾਹਿਬ, ਅੰਮ੍ਰਿਤਸਰ ਕਲਾਂ, ਪਾਤਸ਼ਾਹੀ ਦਸਵੀਂ ਵਿਖੇ ਇਹ ਸਾਲਾਨਾ ਸਮਾਗਮ ਮਨਾਇਆ ਜਾ ਰਿਹਾ ਹੈ। 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 1982 ਵਿੱਚ ਇਸ ਸਥਾਨ ਤੇ ਨਿਸ਼ਾਨ ਸਾਹਿਬ ਝੁਲਾ ਕੇ ਗਏ ਸਨ। ਉਹਨਾਂ ਦੀ ਮਿੱਠੀ ਯਾਦ ਵਿੱਚ ਆਪਾਂ ਇਹ ਸਾਲਾਨਾ ਸਮਾਗਮ ਮਨਾ ਰਹੇ ਹਾਂ। ਗੱਲ ਆਈ ਹੈ ਮੁੱਦੇ ਦੀ। ਕਲਗੀਧਰ ਪਾਤਸ਼ਾਹ ਜੀ ਦੇ ਦੋਵੇਂ ਪੁੱਤਰ ਜਦੋਂ ਚਮਕੌਰ ਦੀ ਜੰਗ ਤੇ ਸ਼ਹੀਦੀ ਪਾਉਂਦੇ ਨੇ, ਉਸ ਵੇਲੇ ਦੇ ਸੀਨ ਨੂੰ ਦਨੌਦਾ ਸਾਹਿਬ ਦਾ ਕਵੀਸ਼ਰੀ ਜਥਾ ਹੈ।
ਸਰਸਾ ਨੂੰ ਲੰਘ ਕੇ ਕੱਚੀ ਹਵੇਲੀ ਵਿੱਚ ਆ ਕੇ ਤੇ ਕਲਗੀਧਰ ਬਹਿ ਗਏ ਆਸਣ ਪਲੰਘੇ ਤੇ ਲਾ ਕੇ ਤੇ। ਸਿੰਘਾਂ ਨੇ ਪੁੱਛਿਆ, ਕਹਿੰਦੇ ਸਤਿਗੁਰ ਸੁਣਾ ਕੇ ਤੇ, ਇੱਥੇ ਕੁਝ ਸਿੰਘਾਂ ਵਾਲੇ ਵੇਖਾਂਗੇ ਜੌਹਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਜਿਹੜੀ ਸੀ ਮੰਜ਼ਲ ਸਾਡੀ ਹਾਲਾਂ ਅਧੂਰੀ ਓ, ਰਹਿੰਦੀ ਸੀ ਘਾਟ ਜਿਹੜੀ ਕਰਨੀ ਹੈ ਪੂਰੀ ਓ। ਲੱਗੇ ਸਨ ਜੁੰਮੇ ਜਿਹੜੇ ਕੰਮ ਜ਼ਰੂਰੀ ਓ, ਕਈਆਂ ਦੇ ਸਿਰ ਤੇ ਬਿਜਲੀ ਮੌਤ ਦੀ ਕੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਓ।
ਦਸਵਾਂ ਗੁਰੂ ਫੜਨ ਵਾਸਤੇ ਕਰਦੇ ਨੇ ਹੀਲੇ ਕਈ, ਸਿੰਘਾਂ ਨਾਲ ਕਿਵੇਂ ਲੜਾਂਗੇ ਪੈ ਗਏ ਰੰਗ ਪੀਲੇ ਕਈ। ਮਾਰੋ ਡੰਗ ਵਿਸਾਂ ਘੋਲਦੇ ਨਾਗ ਜ਼ਹਿਰੀਲੇ ਕਈ, ਆ ਕੇ ਆਨੰਦਪੁਰੀ ਤੋਂ ਰੱਖਦੇ ਜੋ ਖੌਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਓ ਇੱਥੇ ਅਜੀਤ ਮੇਰੇ ਵਾਹੁਣੀ ਤਲਵਾਰ ਹੈ,
ਓ ਸ਼ਾਬਾਸ਼।
ਇੱਥੇ ਅਜੀਤ ਮੇਰੇ ਵਾਹੁਣੀ ਤਲਵਾਰ ਹੈ, ਇੱਧਰ ਹੈ ਬਾਗੀ ਸਤਿਗੁਰ, ਉੱਧਰ ਸਰਕਾਰ ਹੈ, ਉੱਧਰ ਹੈ ਭਾਗੋ, ਇੱਧਰ ਨਾਨਕ ਦਾ ਯਾਰ ਹੈ। ਵਰਦੀ ਰਹੀ ਘਟਿਓ ਕਾਲੀ, ਬਹੁਤੀ ਜੀ ਕੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਆ।
ਵੈਰੀ ਚੜ੍ਹੇ ਆ ਗਏ ਲੱਖਾਂ, ਚਾਹੁੰਦੇ ਜਿੱਤ ਹੀਰਾਂ ਨੂੰ, ਤਗੜਾ ਰਹੀਂ ਬੱਲੇ ਤੇਰੇ ਕਹਿੰਦੇ ਨੇ ਤੀਰਾਂ ਨੂੰ।
ਹਾਂ।
ਫੜ ਕੇ ਫੜ ਕੇ ਤੇ ਲੈਣਾ ਜਿੰਨਾ ਲੈਣਾ ਜਗੀਰਾਂ ਨੂੰ। ਸੁਣ ਲਓ ਸਿਰ ਕਥਾ ਗੁਰਾਂ ਦੀ ਕਰਕੇ ਤੇ ਗੌਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਉੱਡਦੇ ਜੋ ਹਵਾ ਵਰੋਲੇ ਡਟ ਜਾਣਾ ਰੋਕਣ ਨੂੰ, ਆ ਗਏ ਨੇ ਭੱਠ ਪੈਗੰਬਰ ਮਾਛਣ ਦਾ ਚੋਕਣ ਨੂੰ। ਸੱਚੇ ਦੀਆਂ ਝੂਠੇ ਗੱਲਾਂ ਕਰਦੇ ਨੇ ਟੋਕਣ ਨੂੰ, ਸਿੱਖੀ ਦੀ ਪੂਜਾ ਸ਼ਕਤੀ ਵੇਖ ਨਾ ਧੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਆ।
ਮੱਚਦੀ ਏ ਸ਼ਮਾ ਪਤੰਗੇ ਆ ਗਏ ਨੇ ਮੱਚਣ ਲਈ, ਜੰਗ ਇੱਕ ਰਾਸ ਗੋਪੀਆਂ ਆਈਆਂ ਨੇ ਨੱਚਣ ਲਈ। ਹੋਣੀ ਦਾ ਪਿਆਰ ਕਈਆਂ ਦੇ ਰੂੰ ਰੂੰ ਵਿੱਚ ਰਚਣ ਲਈ, ਕਾਲ ਦਾ ਫੁੱਲ ਘੁੱਟ ਲਊ ਜ਼ਿੰਦਗੀ ਦੀ ਭੋਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਇੱਥੋਂ ਜੁਝਾਰ ਮੇਰਾ ਹੱਸ ਕੇ ਤੁਰ ਜਾਊਗਾ, ਸ਼ੇਰਿਓ ਭੇਡਾਂ ਵਾਂਗਰ ਵੈਰੀ ਭਜਾਊਗਾ। ਮੇਰਾ ਪੁੱਤ ਹੋ ਕੇ ਜਿਉਂਦਾ ਮੁੜ ਕੇ ਨਾ ਆਊਗਾ, ਆਉਂਦੀ ਹੋਈ ਮੌਤ ਵੇਖਣਾ ਰੂਹ ਜੀ ਧੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਆ।
ਲੱਖਾਂ ਦੇ ਮੂਹਰੇ ਪੰਜਾਂ ਪੰਜਾਂ ਨੂੰ ਅੜਨਾ ਪਊ, ਇੱਕ ਇੱਕ ਨੂੰ 1.25 ਲੱਖ ਦੇ ਸਨਮੁਖ ਹੋ ਲੜਨਾ ਪਊ। ਕੌਮੀ ਪਰਵਾਨੇ ਬਣ ਕੇ ਸ਼ਮਾਂ ਤੇ ਸੜਨਾ ਪਊ, ਬੈਠੇ ਨੇ ਮੁਗਲ ਤਾਣ ਕੇ ਬਾਵਾਂ ਦੀ ਭੋਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ, ਆ ਗਏ ਨੇ ਲੱਖਾਂ ਵੈਰੀ।
ਪੰਜ ਪੰਜ ਸਿੰਘ ਚਾਰੇ ਪਾਸੇ ਛੱਡੋ ਜੈਕਾਰੇ ਬਈ, ਜੱਥੇ ਬਣ ਹਰ ਇੱਕ ਥਾਂ ਤੇ ਡਟ ਜਾਣੇ ਸਾਰੇ ਬਈ। ਜੋ ਸਿੰਘ ਸਾਰੇ ਪਾਸੇ ਡਟ ਜਾਣੇ ਸਾਰੇ ਬਈ, ਲੜਕੇ ਤੇ ਗੁਰਮੁਖ ਸਿੰਘੋ ਲੈ ਲੋ ਨਜ਼ਾਰੇ ਬਈ। ਜੋਗੀ ਕਹੇ ਬਾਜਾਂ ਮੂਹਰੇ ਕੂੰਜ ਨਾ ਅੜਕੂਗੀ।
ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ, ਰਣ ਦੇ ਵਿੱਚ ਤੇਗ ਸੂਰਮਿਆਂ।
ਚੜ੍ਹਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ, ਮਾਰਿਆ ਨਰਕ ਦਾ ਤਰਕੜਾ ਜਿਨ ਖਿੱਚਿਆ ਹੰਕਾਰਾ। ਧਰਤੀ ਪੈ ਗਿਆ ਅਰਸਲਾ ਸਭ ਛੋਟੇ ਕਰ ਭਾਰਾ, ਐਸੇ ਧੁੰਦ ਕਲੇਸ਼ ਮੇ ਖਪਿਆ ਸਭ ਸੰਸਾਰਾ। ਰਾਜੇ ਸ਼ਾਹ ਵਜੀਦੜੇ ਸਭ ਹੋਛੀ ਸਾਰਾ, ਸੱਚੇ ਸਤਿਗੁਰ ਬਾਝੋਂ ਕੋਈ ਨਹੀਂ ਮੀਹਣੀਏ ਮਸੰਦੀਏ ਮੜ੍ਹੀ ਕੁੜੀ ਮਾਰ ਕੀ ਸਵਾ ਉਠਾਏ ਕੇ, ਦੁਸ਼ਟਾਂ ਨੂੰ ਉਹਦੇ ਆਸੜੋਂ ਭਾਜੜਾਂ ਪਾਏ ਕੇ।
ਪੈ ਕਾਟਨ ਹਾਰਾ। ਗੁਰ ਸਿੰਘਾਂ ਰਚੇ ਜੈਕਾਰੇ, ਲਾਉਣਗੇ ਗੁਰਾਂ ਕੇ ਪਿਆਰੇ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਪਾਵੇ, ਫਤਿਹ ਪਾਵੇ। ਸਤਿ ਸ਼੍ਰੀ ਅਕਾਲ।
ਦੇਗ ਤੇਗ ਫਤਿਹ, ਗੁਰ ਫਤਿਹ ਕੀ, ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਅਜੀਤ ਸਿੰਘ ਕਰੇ ਬੇਨਤੀ ਹੱਥ ਜੋੜ ਕੇ ਤੇ ਪੱਲਾ ਗਲ ਪਾ ਕੇ।
ਅਜੀਤ ਸਿੰਘ ਕਰੇ ਬੇਨਤੀ ਹੱਥ ਜੋੜ ਕੇ ਤੇ ਪੱਲਾ ਗਲ ਪਾ ਕੇ।
ਜੱਗ ਵਿੱਚ ਕਹੇ ਕੋਈ ਨਾ, ਗੁਰਾਂ ਰੱਖ ਲਏ ਨੇ ਪੁੱਤਰ ਲੁਕਾ ਕੇ।
ਜੱਗ ਵਿੱਚ ਕਹੇ ਕੋਈ ਨਾ, ਗੁਰਾਂ ਰੱਖ ਲਏ ਨੇ ਪੁੱਤਰ ਲੁਕਾ ਕੇ।
ਮਿਲੇ ਨਾ ਉਲਾਂਭਾ ਤੁਸਾਂ ਨੂੰ, ਸਾਰੀ ਦੁਨੀਆ ਦਾ ਭਰਮ ਮਿਟਾਵਾਂ।
ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ।
10 ਲੱਖ ਫੌਜ ਆ ਗਈ, 10 ਲੱਖ ਦੇ ਮੁਕਾਬਲੇ ਤੇ 40।
10 ਲੱਖ ਫੌਜ ਆ ਗਈ, 10 ਲੱਖ ਦੇ ਮੁਕਾਬਲੇ ਤੇ 40।
ਜੱਗ ਵਿੱਚ ਜੂਝਣੇ ਦੀ ਹੁਣ ਆ ਗਈ ਪਿਤਾ ਜੀ ਮੇਰੀ ਵਾਰੀ।
ਜੰਗ ਵਿੱਚ ਜੂਝਣੇ ਦੀ ਹੁਣ ਆ ਗਈ ਪਿਤਾ ਜੀ ਮੇਰੀ ਵਾਰੀ।
ਇੰਜ ਹੀ ਲੜਾਈ ਲੜਾਂਗਾ, ਲੜੀ ਜਿਵੇਂ ਗੁਰਸਿੱਖ ਭਰਾਵਾਂ।
ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ।
ਸੀਸ ਉੱਤੇ ਹੱਥ ਰੱਖ ਕੇ ਨਿਗਾਹ ਮਿਹਰ ਵਾਲੀ ਮੇਰੇ ਉੱਤੇ ਪਾਵੋ।
ਸੀਸ ਉੱਤੇ ਹੱਥ ਰੱਖ ਕੇ ਨਿਗਾਹ ਮਿਹਰ ਵਾਲੀ ਮੇਰੇ ਉੱਤੇ ਪਾਵੋ।
ਵੰਡੇ ਆਉਂਦੇ ਵੈਰੀ ਮਾਰਦਾ, 1.25 ਲੱਖ ਨਾਲ ਇੱਕ ਲੜਾਵੋ।
ਵੰਡੇ ਆਉਂਦੇ ਵੈਰੀ ਮਾਰਦਾ, 1.25 ਲੱਖ ਨਾਲ ਇੱਕ ਲੜਾਵੋ।
ਉੱਠੀਆਂ ਹਜ਼ੂਰੀ ਉੱਤੇ ਜੋ ਤੇਗਾਂ ਮਾਰ ਮਾਰ ਵੱਢਾਂ ਉਹ ਬਾਹਾਂ।
ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ।
ਬੜੀ ਹੀ ਆਵਾਜ਼ ਕਰਦੇ ਤੇ ਰੋਕਦੇ ਨੇ ਪਏ ਕਈ ਟਾਲੇ।
ਬੜੀ ਹੀ ਆਵਾਜ਼ ਕਰਦੇ ਤੇ ਰੋਕਦੇ ਨੇ ਪਏ ਕਈ ਟਾਲੇ।
ਯੁੱਧ ਵਿੱਚ ਸ਼ੋਰ ਮੱਚਿਆ, ਮੇਰਾ ਖੂਨ ਖਾਈ ਜਾਂਦਾ ਏ ਬਾਲੇ।
ਯੁੱਧ ਵਿੱਚ ਸ਼ੋਰ ਮੱਚਿਆ, ਮੇਰਾ ਖੂਨ ਖਾਈ ਜਾਂਦਾ ਏ ਬਾਲੇ।
ਵੈਰੀਆਂ ਨੂੰ ਪਾਵਾਂ ਭਾਜੜਾਂ ਤੇ ਵੱਧ ਵੱਧ ਜ਼ਾਲਮਾਂ ਤੇ ਵਾਵਾਂ।
ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ।
ਜਥਿਆਂ ਨੂੰ ਜਿਵੇਂ ਤੋਰਿਆ, ਮੈਨੂੰ ਤੋਰ ਦੇਵੋ ਕਰਕੇ ਤਿਆਰੀ।
ਜਥਿਆਂ ਨੂੰ ਜਿਵੇਂ ਤੋਰਿਆ, ਮੈਨੂੰ ਤੋਰ ਦਿਓ ਕਰਕੇ ਤਿਆਰੀ।
ਜੰਗ ਵਿੱਚ ਜਾਵਣੇ ਦੀ ਹੁਣ ਆ ਗਈ ਪਿਤਾ ਜੀ ਮੇਰੀ ਵਾਰੀ।
ਜੰਗ ਵਿੱਚ ਜਾਵਣੇ ਦੀ ਹੁਣ ਆ ਗਈ ਪਿਤਾ ਜੀ ਮੇਰੀ ਵਾਰੀ।
ਵੈਰੀਆਂ ਨੂੰ ਪਾਵਾਂ ਭਾਜੜਾਂ ਤੇ ਵੱਧ ਵੱਧ ਜ਼ਾਲਮਾਂ ਤੇ ਵਾਵਾਂ।
ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ।
ਦੇ ਦਿਓ ਜੇ ਤੁਸੀਂ ਥਾਪੜਾ, ਫੇਰ ਜ਼ੋਰ ਨਹੀਂ ਕਿਸੇ ਦਾ ਕੋਈ ਚੱਲਣਾ।
ਦੇ ਦਿਓ ਜੇ ਤੁਸੀਂ ਥਾਪੜਾ, ਫੇਰ ਜ਼ੋਰ ਨਹੀਂ ਕਿਸੇ ਦਾ ਕੋਈ ਚੱਲਣਾ।
ਵੈਰੀਆਂ ਨੂੰ ਗੱਡੀ ਚਾੜ੍ਹ ਕੇ ਦਾਦੇ ਗੁਰੂ ਜੀ ਦੀ ਗੋਦ ਤਾਈਂ ਮੱਲਣਾ।
ਵੈਰੀਆਂ ਨੂੰ ਗੱਡੀ ਚਾੜ੍ਹ ਕੇ ਦਾਦੇ ਗੁਰੂ ਜੀ ਦੀ ਗੋਦ ਤਾਈਂ ਮੱਲਣਾ।
ਮੰਨੋ ਮੇਰੀ ਕਰੀ ਬੇਨਤੀ, ਬਣ ਅੱਜ ਜੂ ਮੈਂ ਜੇ ਲਾਵਾਂ।
ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ।
ਨਾਮ ਹੈ ਅਜੀਤ ਸਿੰਘ ਜੀ, ਕਦੇ ਵੈਰੀਆਂ ਤੋਂ ਜਿੱਤਿਆ ਨਾ ਜਾਊਂ।
ਨਾਮ ਹੈ ਅਜੀਤ ਸਿੰਘ ਜੀ, ਕਦੇ ਵੈਰੀਆਂ ਤੋਂ ਜਿੱਤਿਆ ਨਾ ਜਾਊਂ।
ਜਿੱਤਿਆ ਵੀ ਗਿਆ ਯੁੱਧ 'ਚ, ਪਰ ਵਾਪਸ ਪਰਤ ਕੇ ਨਾ ਆਊਂ।
ਜਿੱਤਿਆ ਵੀ ਗਿਆ ਯੁੱਧ 'ਚ, ਪਰ ਵਾਪਸ ਪਰਤ ਕੇ ਨਾ ਆਊਂ।
ਸ਼ਹਿਰ ਗੁਰਜੰਟ ਸਿੰਘ ਤੋਂ ਐਸੀ ਕਰਕੇ ਬਹਾਦਰੀ ਲਖਾਵਾਂ।
ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਪਿਤਾ ਜੀ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ।